ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਕਰਦੇ ਆਪਣੇ YouTube channel Majha Diaries ਤੇ। ਅਸੀਂ ਗਏ ਸੀ, ਸਾਡੇ ਗੁਰਦੁਆਰਾ ਸਾਹਿਬ ਹੈ ਗੁਰਦੁਆਰਾ ਪਲਾਹ ਸਾਹਿਬ, ਜੋ ਕਿ ਸਾਡੇ ਘਰ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਆ, ਤੇ ਅਸੀਂ ਗਏ ਸੀਗੇ ਮੇਲੇ ਤੇ। ਦੇਖੋ, ਅਸੀਂ ਮੇਲੇ ਤੇ ਜਾ ਰਹੇ ਹਾਂ, ਤੁਹਾਨੂੰ ਅੱਗੇ ਦਿਖਾਉਂਦੇ ਹਾਂ ਮੇਲੇ ਦਾ ਵਿਊ ਸਾਰਾ।
ਤੇ ਜਾਓ ਹਿੰਦੁਸਤਾਨ ਦੇ ਬਾਦਸ਼ਾਹ ਜਹਾਂਗੀਰ ਨੂੰ ਕਹਿ ਦਿਓ ਕਿ ਜਿੰਨਾ ਚਿਰ ਇਹਨਾਂ ਬਵੰਜਾ ਰਾਜਿਆਂ ਨੂੰ ਰਿਹਾ ਨਾ ਕਰਵਾਇਆ ਜਾਵੇ, ਓਨਾ ਚਿਰ ਅਸੀਂ ਕਿਲ੍ਹੇ ਵਿੱਚੋਂ ਬਾਹਰ ਨਹੀਂ ਆਵਾਂਗੇ।
ਇਹ ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰਦੁਆਰਾ ਪਲਾਹ ਸਾਹਿਬ, ਪਾਤਸ਼ਾਹੀ ਛੇਵੀਂ।
ਫਿਰ ਬਾਦਸ਼ਾਹ ਜਹਾਂਗੀਰ ਦੀ ਐਸੀ ਮਜਬੂਰੀ ਬਣ ਗਈ ਕਿ ਬਾਦਸ਼ਾਹ ਜਹਾਂਗੀਰ ਨੇ ਹੁਕਮ ਕਰ ਦਿੱਤਾ, ਮਹਾਰਾਜ ਤੁਹਾਡੇ ਜੰਮੇ ਜਾਮਨੀ ਤੇ ਮੈਂ ਸਾਰਿਆਂ ਨੂੰ ਛੱਡ ਦੇਣਾ, ਸਤਿਗੁਰੂ ਇਹ ਮੇਰੀ ਨਜ਼ਰ ਰਾਤ ਦਾ ਫਰਮਾਨ ਹੈ। ਬਵੰਜਾ ਕਲੀਆਂ ਵਾਲਾ ਮਹਾਰਾਜ ਚੋਲਾ ਪਾ ਕੇ ਉਸ ਕਿਲ੍ਹੇ ਦੇ ਵਿੱਚੋਂ ਬਾਹਰ ਆਉਂਦੇ ਹੈ ਤੇ ਸਤਿਗੁਰੂ ਬਵੰਜਾ ਕਲੀਆਂ ਬਵੰਜਾ ਰਾਜਿਆਂ ਨੂੰ ਫੜਾ ਕੇ ਮਹਾਰਾਜ ਕਹਿੰਦੇ, ਵਜ਼ੀਰ ਖਾਂ ਵੇਖ ਕੋਈ ਖਾਲੀ ਤਾਂ ਨਹੀਂ।
ਵੇਖੋ ਕਿੰਨੀ ਰੌਣਕ ਲੱਗੀ ਹੈ, ਦੁਕਾਨਾਂ ਵੇਖੋ ਲੱਗੀਆਂ, ਗੋਲ ਗੱਪੇ, ਟਿੱਕੀਆਂ, ਜੂਸ, ਸੌਫਟ ਡਰਿੰਕ ਵੀ ਸੀਗੀ।
ਉਹਨਾਂ ਬਵੰਜਾ ਰਾਜਿਆਂ ਨੂੰ ਮਹਾਰਾਜ ਸਭ ਗਵਾਲੀਅਰ ਦੇ ਕਿਲ੍ਹੇ ਚੋਂ ਰਿਹਾ ਕਰਾ ਕੇ ਸਤਿਗੁਰੂ ਪੰਜਾਬ ਦੀ ਧਰਤੀ ਪਹਿਲਾਂ ਮਹਾਰਾਜ ਦਿੱਲੀ ਦੀ ਧਰਤੀ ਉੱਤੇ ਬਾਦਸ਼ਾਹ ਜਹਾਂਗੀਰ ਦੇ ਨਾਲ ਮੁਲਾਕਾਤ ਕਰਦੇ ਹੈ।
ਟਿੱਕੀਆਂ ਵੇਖੋ ਲੱਗੀਆਂ ਹੋਈਆਂ।
ਬਾਦਸ਼ਾਹ ਜਹਾਂਗੀਰ ਮਹਾਰਾਜ ਦੇ ਕਦਮਾਂ ਤੇ ਝੁਕਦਾ ਹੈ ਤੇ ਸਤਿਗੁਰੂ ਨੂੰ ਬੇਨਤੀ ਕਰਦਾ ਹੈ, ਮਹਾਰਾਜ ਆਹ ਤੁਹਾਡੇ ਕੋਲ ਇੱਕ ਕੀਮਤੀ ਮਾਲਾ ਹੈ, ਸਤਿਗੁਰੂ ਮਾਲਾ ਦੇ ਮੈਨੂੰ ਵੀ ਦੇ ਦਿਓ।
ਇਹ ਹਰ ਸਾਲ ਮੇਲਾ ਲੱਗਦਾ ਆ।
ਮਹਾਰਾਜ ਕਹਿਣ ਲੱਗੇ ਇੱਕ ਮਣਕੇ ਦੀ ਕਿਹੜੀ ਗੱਲ ਹੈ, ਅਸੀਂ ਪੂਰੀ ਮਾਲਾ
ਇਹ ਦੇਸੀ ਮਹੀਨੇ ਦਾ ਪੰਜ ਅੱਸੂ ਨੂੰ ਲੱਗਦਾ ਹੈ ਅਤੇ ਅੰਗਰੇਜ਼ੀ ਵਿੱਚ ਵੀਹ ਇੱਕੀ ਬਾਈ ਤਰੀਕ ਨੂੰ ਆਉਂਦਾ ਇਹ ਮੇਲਾ। ਪਹਿਲਾਂ ਅਸੀਂ ਜਾਂਦੇ ਛਬੀਲ ਪੀਤੀ, ਛਬੀਲ ਲੱਗੀ ਹੋਈ ਸੀਗੀ। ਇੱਥੇ ਨਿੰਬੂ ਵਾਲਾ ਪਾਣੀ ਸੀ, ਜੋ ਕਿ ਅਸੀਂ ਨਿੰਬੂ ਵਾਲਾ ਪਾਣੀ ਪੀਤਾ ਪਹਿਲਾਂ। ਫਿਰ ਅਸੀਂ ਕਰਾਏ ਜੋੜੇ ਜਮ੍ਹਾਂ। ਜੋੜਾ ਜਮ੍ਹਾਂ ਕਰਾ ਕੇ ਫਿਰ ਅਸੀਂ ਗਏ ਅੰਦਰ ਸੱਚਖੰਡ। ਜਦੋਂ ਅਸੀਂ ਗਏ ਸੀ ਉਸ ਟਾਈਮ ਰਸ਼ ਘੱਟ ਸੀ, ਅਸੀਂ ਬਾਰਾਂ ਕੁ ਵਜੇ ਗਏ ਸੀ ਕਿ ਸੰਗਤ ਉਦੋਂ ਆਉਣੀ ਸ਼ੁਰੂ ਹੋਈ ਸੀਗੀ, ਹੌਲੀ ਹੌਲੀ ਸੰਗਤ ਆ ਰਹੀ ਸੀਗੀ। ਫਿਰ ਅਸੀਂ ਕੀਤੇ ਅੰਦਰ ਦਰਸ਼ਨ, ਅੰਦਰ ਥੋੜ੍ਹੀ ਦੇਰ ਬੈਠੇ। ਥੋੜ੍ਹੀ ਦੇਰ ਅੰਦਰ ਬੈਠਣ ਤੋਂ ਬਾਅਦ ਅਸੀਂ ਗਏ ਫਿਰ ਦੀਵਾਨ 'ਚ।
ਤੂੰ ਜ਼ਾਲਮ ਬੰਦਾ ਹੈ, ਤੇਰੇ ਵਿੱਚ ਬਹਾਦਰਾਂ ਵਾਲਾ ਕੋਈ ਗੁਣ ਨਹੀਂ।
ਇੱਥੇ ਢਾਡੀ ਜਥਾ ਲੱਗਾ ਹੋਇਆ ਸੀਗਾ,
ਤੇ ਬਹਾਦਰ ਲੋਕ ਕਦੇ ਕਿਸੇ ਤੇ ਧੋਖੇ ਨਾਲ ਵਾਰ ਨਹੀਂ ਕਰਦੇ।
ਪਰ ਗਰਮੀ ਬਹੁਤ ਸੀਗੀ, ਇਹਦੇ ਕਰਕੇ ਅਸੀਂ ਥੋੜ੍ਹਾ ਟਾਈਮ ਹੀ ਇੱਥੇ ਬੈਠੇ ਸੀਗੇ।
ਮਰਦ ਉਹ ਹੁੰਦਾ ਹੈ, ਬਹਾਦਰ ਉਹ ਹੁੰਦਾ ਹੈ ਜਿਹੜਾ ਮੈਦਾਨੇ ਜੰਗ ਵਿੱਚ ਸਾਹਮਣੇ ਆ ਕੇ ਡਟ ਜਾਵੇ। ਪਾਤਸ਼ਾਹ ਮਹਾਰਾਜ ਦੇ ਬਚਨ ਨੇ ਨਾ ਸਰੂ ਕਿਸਾਨ, ਮਗਰ ਮਰਦਾ ਮਰਦਾ ਕਹਿੰਦਾ, ਧੀਏ, ਮੈਂ ਖੁਦਾ ਅੱਗੇ ਅਰਦਾਸ ਕਰਦਾ ਹਾਂ, ਖੁਦਾ ਕਦੇ ਕਿਸੇ ਬਾਦਸ਼ਾਹ ਨਾ ਬਣਾਏ। ਮੈਂ ਕਿਹਾ ਕਿਉਂ? ਕਹਿੰਦਾ ਬਾਦਸ਼ਾਹ ਬੰਦਾ ਜ਼ਾਲਮ ਹੋ ਜਾਂਦਾ ਹੈ, ਉਹਦਾ ਮੋਹ ਭੰਗ ਹੋ ਜਾਂਦਾ ਹੈ, ਉਹ ਆਪਣੀ ਕੁਰਸੀ ਨੂੰ ਪਿਆਰ ਕਰਦਾ। ਔਰ ਮੈਂ ਕੀਤਾ
ਦੀਵਾਨ ਹਾਲ 'ਚ ਬੈਠਣ ਤੋਂ ਥੋੜ੍ਹੀ ਦੇਰ ਬਾਅਦ ਅਸੀਂ ਫਿਰ ਲੰਗਰ ਛਕਣ ਬਾਰੇ ਸੋਚਿਆ। ਅਸੀਂ ਫਿਰ ਲੰਗਰ ਛਕਣ ਵੱਲ ਗਏ। ਲੰਗ ਇੱਥੇ ਲੱਗਿਆ ਸੀ ਲੰਗਰ, ਸੰਤ ਬਾਬਾ ਭੂਰੀ ਵਾਲਿਆਂ ਜੀ ਦਾ ਲੰਗਰ ਲੱਗਿਆ ਸੀ, ਜੋ ਕਿ ਹਰ ਸਾਲ ਲੱਗਦਾ ਆ। ਅਟੁੱਟ ਲੰਗਰ ਚੱਲ ਰਿਹਾ ਸੀਗਾ। ਇੱਥੇ ਤੁਸੀਂ ਦੇਖੋ ਸੰਗਤ ਬਹੁਤ ਘੱਟ ਸੀ, ਬੜੇ ਆਰਾਮ ਨਾਲ ਅਸੀਂ ਅੰਦਰ ਲੰਗਰ ਛਕਿਆ।
ਇਹਨਾਂ ਦਾ ਮਤਲਬ ਕਿ ਬਾਬਾ ਜੀ ਦੀ ਸੇਵਾ ਬਹੁਤ ਹੀ ਵਧੀਆ ਕਰਦੇ, ਹਰ ਸਾਲ ਕਰਦੇ, ਹਰ ਪ੍ਰੋਗਰਾਮ 'ਤੇ ਕੋਈ ਵੀ ਇੱਥੇ ਗੁਰਪੁਰਬ ਹੋਵੇ ਉੱਥੇ ਸੰਤਪੁਰੀ ਵਾਲਿਆਂ ਜਿਹਦਾ ਹੀ ਲੰਗਰ ਲੱਗਦਾ ਆ, ਅਟੁੱਟ ਲੰਗਰ ਵਰਤਿਆ ਜਾਂਦਾ ਹੈ। ਲੰਗਰ ਦੇ ਦੂਜੇ ਪਾਸੇ ਹੀ ਫੁਲਕਿਆਂ ਦੀ ਸੇਵਾ ਚੱਲ ਰਹੀ ਸੀਗੀ, ਬੀਬੀਆਂ ਪ੍ਰਸ਼ਾਦੇ ਲਾ ਰਹੀਆਂ ਸੀਗੀਆਂ। ਸੰਗਤ ਬੜੀ ਸ਼ਰਧਾ ਨਾਲ ਸੇਵਾ ਕਰਦੀ ਹੈ ਇੱਥੇ ਆਣ ਕੇ। ਇਧਰ ਨਾਲ ਹੀ ਸ਼ਰਦਾਈ ਦਾ ਲੰਗਰ ਲੱਗਿਆ ਹੋਇਆ ਸੀਗਾ ਤੇ ਅਸੀਂ ਪੀਤੀ ਸ਼ਰਦਾਈ। ਪਰ ਇੱਥੇ ਜਿੱਥੇ ਅਸੀਂ ਰੁਕੇ ਹਾਂ ਇੱਥੇ ਬੜੀ ਮਤਲਬ ਕਿ ਸੰਘਣੀ ਜਿਹੀ ਛਾਂ ਸੀ, ਇੱਥੇ ਅਸੀਂ ਬੈਠੇ ਰਹੇ, ਹਵਾ ਵੀ ਚੱਲ ਰਹੀ ਸੀਗੀ। ਫਿਰ ਇੱਥੇ ਚੱਲ ਰਹੀ ਸੀ ਰਗੜੇ ਦੀ ਸੇਵਾ ਅਤੇ ਸਾਡੇ ਵੀਰ ਜੀ ਨੇ ਵੀ ਇੱਥੇ ਸੇਵਾ ਕਰ ਰਹੇ ਸੀ। ਫਿਰ ਮੈਂ ਸੋਚਿਆ ਚਲੋ ਇੱਥੋਂ ਵੀ ਸ਼ਾਟ ਲਿਆ ਜਾਵੇ ਅਤੇ ਮੈਨੂੰ ਮਤਲਬ ਆਪਾਂ ਗਏ, ਫਿਰ ਦੇਖਿਆ ਜਿਸ ਤਰ੍ਹਾਂ ਰਗੜੇ ਦੀ ਸੇਵਾ ਹੋ ਰਹੀ ਸੀਗੀ। ਰਗੜੇ ਦੀ ਸੇਵਾ 'ਤੇ ਵੀ ਕਾਫੀ ਜ਼ੋਰ ਚੱਲਦਾ ਹੈ, ਜ਼ੋਰ ਲੱਗਦਾ ਆ। ਦੇਖੋ ਸੰਗਤ ਕਿੰਨੀ ਸੇਵਾ ਕਰ ਰਹੀ ਹੈ। ਫਿਰ ਅਸੀਂ ਪੀਤੀ ਸ਼ਰਦਾਈ। ਸ਼ਰਦਾਈ ਬੜੀ ਸਵਾਦ ਸੀ। ਸੰਗਤ ਬਹੁਤ ਸ਼ਰਧਾ ਭਾਵਨਾ ਨਾਲ ਸੇਵਾ ਕਰਦੀ ਹੈ। ਦੇਖੋ, ਫਿਰ ਅਸੀਂ ਇੱਥੋਂ ਚੱਲ ਪਏ ਘਰ ਵਾਪਸ ਲਈ, ਵਾਪਸੀ ਲਈ।
ਵਾਪਸੀ ਦੇ ਟਾਈਮ ਅਸੀਂ ਫਿਰ ਦੁਕਾਨਾਂ 'ਤੇ ਰੁਕਦੇ ਰੁਕਦੇ ਆਏ, ਤੁਹਾਨੂੰ ਵੀ ਦਿਖਾਉਂਦੇ ਦੁਕਾਨਾਂ। ਅਤੇ ਕਿਹਨੂੰ ਕਿਹਨੂੰ ਸ਼ੌਂਕ ਹੈ ਦੁਕਾਨਾਂ ਵੇਖਣ ਦਾ? ਮੈਨੂੰ ਤਾਂ ਬਹੁਤ ਸ਼ੌਂਕ ਸੀਗਾ, ਮੈਂ ਤਾਂ ਵੇਖਿਆ। ਸਮਾਨ ਖਰੀਦਣ ਦਾ ਬੜਾ ਸ਼ੌਂਕ ਹੁੰਦਾ, ਫਿਰ ਥੋੜ੍ਹਾ ਸਮਾਨ ਵੀ ਅਸੀਂ ਖਰੀਦਿਆ ਉੱਥੋਂ। ਦੇਖੋ, ਦੁਕਾਨਾਂ ਵੇਖ ਕੇ ਮਨ ਬੜਾ ਖੁਸ਼ ਹੋ ਜਾਂਦਾ ਹੈ, ਨਿੱਕੀਆਂ ਨਿੱਕੀਆਂ ਚੀਜ਼ਾਂ ਕਿੰਨੀ ਖੁਸ਼ੀ ਦਿੰਦੀਆਂ। ਕਿਹਨੂੰ ਕਿਹਨੂੰ ਪਸੰਦ ਹੈ ਇਸ ਤਰ੍ਹਾਂ ਦਾ ਚੀਜ਼ਾਂ ਖਰੀਦਣਾ ਮੇਲਿਆਂ ਤੋਂ, ਮੇਲੇ 'ਤੇ ਜਾ ਕੇ ਚੀਜ਼ਾਂ ਖਰੀਦਣਾ ਹੈ? ਕਮੈਂਟ ਵੀ ਜ਼ਰੂਰ ਦੱਸਣਾ।
ਹੱਥ ਜੋੜ ਖੈਰ
ਦੇਖੋ, ਪਲਾਸਟਿਕ ਦੇ ਬਰਤਨ, ਟਿਫਨ, ਬਹੁਤ ਕੁਛ ਸੀਗਾ, ਟਰੇਆਂ ਵਗੈਰਾ ਸਾਰਾ ਕੁਛ ਹੈਗਾ ਸੀਗਾ। ਬਹੁਤ ਹੀ ਵਧੀਆ ਵਧੀਆ ਸਮਾਨ ਸੀਗਾ। ਇੱਥੇ ਦੇਖੋ, ਇੱਥੇ ਹੈ ਸੋਨੇ ਦੀਆਂ ਦੁਕਾਨਾਂ। ਸੋਨੇ ਦੀਆਂ ਦੁਕਾਨਾਂ ਮਤਲਬ ਕਿ ਆਰਟੀਫਿਸ਼ਲ ਜਿਊਲਰੀ। ਅਤੇ ਇੱਥੋਂ ਲਈ ਸੀ ਇੱਕ ਚੇਨ। ਚੇਨ ਮੀਨਸ ਕਿ ਬੜੀ ਹੀ ਸੋਹਣੀ ਵਧੀਆ ਸੀ, ਕਿ ਸਟਾਈਲਿਸ਼ ਜਿਹੀ ਸੀਗੀ।
ਡਿਜ਼ਾਈਨ ਹੋਈ ਜਾਣਾ, ਚੇਂਜ ਕਰਦੀ ਡਿਜ਼ਾਈਨ ਦੱਸੋ, ਡਿਜ਼ਾਈਨ ਹੋਰ ਲੇਟੈਸਟ।
ਕਿੰਨੇ ਲੋਕੀ ਦੂਰਾਂ ਦੂਰਾਂ ਤੋਂ ਆਣ ਕੇ ਇੱਥੇ ਦੁਕਾਨਾਂ ਲਾਉਂਦੇ ਆ। ਦੇਖੋ, ਧੁੱਪ 'ਚ ਹੀ ਬੈਠੇ, ਇੰਨੀ ਗਰਮੀ ਵੀ ਸੀ ਬਹੁਤ ਜ਼ਿਆਦਾ, ਪਰ ਫਿਰ ਵੀ ਚਲੋ ਜਿਨ੍ਹਾਂ ਨੇ ਕਮਾ ਮਿਹਨਤ ਕਰਨੀ ਹੈ, ਜਿਨ੍ਹਾਂ ਦਾ ਮਿਹਨਤ ਦਾ ਸਾਧਨ ਇਹੀ ਆ, ਉਹ ਫਿਰ ਵੀ ਧੁੱਪ ਵਿੱਚ ਖੜ੍ਹੇ ਹੋ ਕੇ ਵੇਖ ਵੇਚ ਰਹੇ ਸੀ ਸਮਾਨ ਆਪਣਾ।
ਇਹਨਾਂ ਇਹ ਦੁਕਾਨਾਂ ਦੇ ਸਾਹਮਣੇ ਹੀ ਲੰਗਰ ਲੱਗਿਆ ਹੋਇਆ ਸੀਗਾ, ਪਰ ਅਸੀਂ ਅੰਦਰੋਂ ਛਕ ਆਏ ਸੀ ਅਤੇ ਸੋ ਇੱਥੇ ਨਹੀਂ ਛਕਿਆ। ਇੱਥੇ ਵੀ ਲੰਗਰ ਲੱਗਾ ਹੋਇਆ ਸੀਗਾ। ਅਸੀਂ ਪਕੌੜੇ ਦਾ ਲੰਗਰ ਛਕਿਆ ਸੀ, ਪਰ ਉਹਦੀ ਮੈਂ ਕਲਿੱਪ ਨਹੀਂ ਪਾ ਪਾਈ, ਲੈ ਪਾਈ। ਅਸੀਂ ਇਸ ਤਰ੍ਹਾਂ ਫਿਰ ਰਾਸਤੇ 'ਚ ਆਉਂਦੇ ਆਉਂਦੇ ਸ਼ੋਪਿੰਗ ਕਰਦੇ ਆਏ, ਮੀਨਸ ਕਿ ਚੀਜ਼ਾਂ ਖਰੀਦਦੇ ਆਏ। ਕਮੈਂਟ 'ਚ ਜ਼ਰੂਰ ਦੱਸਿਓ ਕਿਹਨੂੰ ਕਿਹਨੂੰ ਇਸ ਤਰ੍ਹਾਂ ਦਾ ਮੇਲੇ ਵਿੱਚ ਜਾ ਕੇ ਚੀਜ਼ਾਂ ਖਰੀਦਣੀਆਂ ਪਸੰਦ ਆ। Thank you for watching.